सीता ने फेरी, ये माला सीता ने फेरी, ओ मिल गया धनुष वाला, जपेगा कोई दिल वाला। राम की माला जपेगा कोई दिल वाला।
ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਵਾਕਿਆ ਹੀ ਜਿੱਦਾਂ ਸਿਆਣਿਆਂ ਦੇ ਕਹੇ ਦੇ ਮੁਤਾਬਕ ਦੁਨੀਆ ਨੂੰ, ਜੱਗ ਨੂੰ ਤਾਰਨ ਵਾਲੇ ਵੀ ਇਨਸਾਨਾਂ ਦੇ ਵਿੱਚ ਹੀ ਰੱਬ ਪੈਦਾ ਹੁੰਦੇ ਨੇ। ਜਿੱਦਾਂ ਕਿ ਤੁਸੀਂ ਆਹ ਦੇਖ ਰਹੇ ਹੋ ਕਿ ਇਹ 13 ਸਾਧੂ ਸੰਤ ਜਿਹੜੇ ਨੇਤਰਹੀਣ ਨੇ, ਇਹਨਾਂ ਚੋਂ ਸ਼ਾਇਦ ਇੱਕ ਦੋ ਨੂੰ ਮਾੜਾ ਮੋਟਾ ਦਿਸਦਾ ਵਾ, ਤੇ ਇਹ ਲੋਕ ਜਿਹੜੇ ਹੈਗੇ ਨੇ ਸਭ ਦਾ ਉਹ ਪ੍ਰਮਾਤਮਾ ਕੋਲੋਂ ਭਲਾ ਮੰਗਦੇ ਨੇ, ਜਿਹੜਾ ਅਕਾਲ ਪੁਰਖ ਆ। ਇਹ ਇੱਥੇ ਇਹ ਸੰਗਤ ਖੜੀ ਆ ਜਿਨ੍ਹਾਂ ਨੇ ਕਿ ਇਹਨਾਂ ਨੂੰ ਪਹਿਲਾਂ ਉਂਝ ਭੇਟਾ ਦੇ ਰਹੇ ਸੀ, ਇਹ ਲੈ ਨਹੀਂ ਰਹੇ ਸੀ। ਇਹਨਾਂ ਦਾ ਸੀ ਵੀ ਅਸੀਂ ਜਲ ਛਕਣਾ। ਜਦ ਇੱਧਰ ਭਾਈ ਸਾਹਿਬ ਤਰਲੋਚਨ ਵੀਰ ਜੀ ਨੇ ਜਲ ਛਕਾਇਆ ਤੇ ਫਿਰ ਇਹਨਾਂ ਨੂੰ ਬੜਾ ਜ਼ੋਰ ਪਾਇਆ ਵੀ ਸਾਨੂੰ ਦੱਸੋ। ਇਹਨਾਂ ਨੇ ਕਿਹਾ ਕਿ ਅਸੀਂ ਮਹਾਕੁੰਭ ਨਹਾਉਣ ਜਾ ਰਹੇ ਹਾਂ, ਸਾਨੂੰ ਇੱਦਾਂ ਦਾ ਕਰਕੇ ਜਿਹੜਾ ਹੈਗਾ ਸਾਡੀ ਜਿਹੜਾ ਕੋਈ ਸੇਵਾ ਕਰੂ ਉਹਦੇ ਕੋਲੋਂ ਅਸੀਂ ਰੋਟੀ ਵੀ ਖਾ ਲਵਾਂਗੇ, ਕਿਉਂਕਿ ਇਹਨਾਂ ਨੇ ਕੱਲ੍ਹ ਦੀ ਰੋਟੀ ਵੀ ਨਹੀਂ ਖਾਈ। ਇਹਨਾਂ ਦੀ ਤਪੱਸਿਆ ਸੀ ਕਿ ਅਸੀਂ ਉਹਨਾਂ ਤੋਂ ਹੀ ਜਲ ਪਾਣੀ ਛਕਣਾ ਜਿਹੜਾ ਕਿ ਸਾਡੇ ਸਾਧੂਆਂ ਸੰਤਾਂ ਦਾ ਸਤਿਕਾਰ ਕਰਦਾ ਹੋਵੇ। ਸਾਡੇ ਨਾਲ ਤਰਲੋਚਨ ਵੀਰ ਜੀ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਕੀ ਕਹਿਣਾ ਚਾਹੁੰਦੇ ਵੀਰ ਜੀ?
ਜੀ, ਇਹ ਉਹ ਮਹਾਤਮਾ ਲੋਕ ਨੇ ਜਿਨ੍ਹਾਂ ਦਾ ਇਹੀ ਰਹਿੰਦਾ ਵੀ ਕੁਦਰਤ ਸਭ ਦਾ ਭਲਾ ਕਰੇ। ਅਸੀਂ ਸਾਹਿਤਕਾਰ ਹਾਂ ਤੇ ਮੈਂ ਸਭ ਦਾ ਜ਼ਿੰਮੇਵਾਰ ਵਿਦਿਆਰਥੀ ਹੋਣ ਦੇ ਨਾਤੇ, ਹਾਲਾਂਕਿ ਅਸੀਂ ਇਹਨਾਂ ਗੱਲਾਂ 'ਚ ਘੱਟ ਯਕੀਨ ਕਰਦੇ ਹਾਂ, ਪਰ ਜਦੋਂ ਅਸੀਂ ਇਹ ਦੇਖਦੇ ਹਾਂ ਵੀ ਕੁਝ ਬਣਨਾ, ਉਹ ਤਾਂ ਲੋਚਦੇ ਹੀ ਨਹੀਂ ਵੀ ਅਸੀਂ ਕੋਈ ਅਫਸਰ ਬਣਨਾ, ਅਸੀਂ ਕੋਈ ਕਾਰ ਲੈਣੀ ਆ, ਅਸੀਂ ਕੋਈ ਨੇਤਾ ਬਣਨਾ ਨਾ, ਉਹਨਾਂ ਨੂੰ ਇਸ ਗੱਲ ਦਾ ਗਿਆਨ ਹੀ ਨਹੀਂ। ਉਹ ਸੁੱਖ ਮੰਗਦੇ ਨੇ। ਹੁਣ ਇਹ ਜਿਹੜੇ ਸਾਡੇ ਕੋਲੇ ਮਾਛੀਵਾੜਾ ਨਗਰ 'ਚ ਅੱਜ ਆਏ ਸੀ, ਅਸੀਂ ਇਹਨਾਂ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰੀ ਜਿੰਨੀ ਕੁ ਸਾਡੀ ਸ਼ਰਧਾ ਸੀ। ਉਹ ਕਹਿੰਦੇ ਨਹੀਂ ਜੀ, ਪ੍ਰਸ਼ਾਦਾ ਪਾਣੀ ਛਕਣ ਤੋਂ ਵੀ ਨਾ ਕਰਦਾ। ਉਹ ਕਹਿੰਦੇ ਅਸੀਂ ਕੱਲ੍ਹ ਦਾ ਨਹੀਂ ਕੁਝ ਵੀ ਛਕਿਆ। ਅਸੀਂ ਕਿਹਾ ਵੀ ਤੁਸੀਂ ਘੁੱਟ ਘੁੱਟ ਚਾਹ ਪੀ ਲਓ। ਉਹ ਚਾਹ ਪੀਣ ਵਾਸਤੇ ਸਾਡੇ ਕੋਲ ਬੈਠ ਗਏ। ਅਸੀਂ ਫਿਰ ਉਹਨਾਂ ਨਾਲ ਗੱਲ ਕਰੀ, ਉਹ ਕਹਿੰਦੇ ਵੀ ਸਾਨੂੰ ਤਾਂ ਅਸੀਂ ਜਿੱਥੇ ਚੱਲੇ ਹਾਂ ਉੱਥੇ ਅਸੀਂ ਇਸ਼ਨਾਨ ਕਰਨਾ, ਇਲਾਹਾਬਾਦ ਕਿਤੇ ਯੂਪੀ ਜੀ ਤੇ ਕੁੰਭ ਆ। ਇਸ਼ਨਾਨ ਕਰਨ ਤੋਂ ਬਾਅਦ ਅਸੀਂ ਆਪਣੇ ਬਸਤਰ ਉੱਥੇ ਹੀ ਛੱਡ ਦੇਣੇ ਨੇ, ਉੱਥੇ ਅਸੀਂ ਫਿਰ ਨਵੇਂ ਬਸਤਰ ਪਾਉਣੇ ਨੇ, ਉਹਨੂੰ ਚੋਲਾ ਕਹਿੰਦੇ ਨੇ। ਵੀ ਉਹ ਚੋਲੇ ਸਾਨੂੰ ਜੇ ਕੋਈ ਬੰਦਾ ਦਊਗਾ, ਜਿਹੜਾ ਆਪਣੀ ਮਰਜ਼ੀ ਨਾਲ ਦੇ ਦਊਗਾ, ਉੱਥੇ ਅਸੀਂ ਪ੍ਰਸ਼ਾਦਾ ਵੀ ਛਕ ਲਾਂਗੇ, ਚਾਹ ਵੀ ਪੀ ਲਾਂਗੇ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਸਾਡੇ ਕੋਲੇ ਬੈਠੋ ਤੁਸੀਂ, ਅਸੀਂ ਕੋਈ ਕੋਸ਼ਿਸ਼ ਕਰਦੇ ਹਾਂ। ਫਿਰ ਸਿਵਲ ਹਸਪਤਾਲ ਦੇ ਨੇੜੇ ਜਿਹੜੇ ਮਾਰਕੀਟ ਆ ਉਹ ਪਲੱਸ ਇਹ ਬੋਬੀ ਜੀ ਰਲ ਕੇ ਅਸੀਂ ਸਾਰੇ ਦੁਕਾਨਦਾਰਾਂ ਨੇ ਕੰਟਰੀਬਿਊਸ਼ਨ ਕਰਕੇ ਜਿੰਨਾ ਉਹਨਾਂ ਦਾ ਬਣਦਾ ਸੀ ਉਨੇ ਤੋਂ ਵੀ ਵੱਧ ਸਾਡੇ ਕੋਲੇ ਮਾਇਆ ਇਕੱਠੀ ਹੋਈ।
ਵਿਸ਼ੇਸ਼ ਯੋਗਦਾਨ ਪਬਲਿਕ ਕਲੀਨਿਕ ਲੈਬੋਰਟਰੀ ਵਾਲਿਆਂ ਦਾ, ਜਿੰਨਾ ਕੁ ਸਾਡਾ ਬਣਦਾ ਸੀ ਅਸੀਂ ਵੀ ਕਰਿਆ, ਹੋਰ ਵੀ ਜਿੰਨਾ ਲੰਘਦਾ ਵੜਦੇ ਲੋਕ ਸੀ ਉਹਨਾਂ ਨੇ ਵੀ ਦਿੱਤਾ। ਤੇ ਹੁਣ ਇਹਨਾਂ ਨੇ ਸਾਰਾ ਕੁਝ ਸਵੀਕਾਰ ਕਰ ਲਿਆ। ਹੁਣ ਇਹ ਕਹਿੰਦੇ ਅਸੀਂ ਇੱਕ ਇੱਕ ਪ੍ਰਸ਼ਾਦਾ ਵੀ ਛਕ ਕੇ ਜਾਵਾਂ, ਭਜਨ ਬੰਦਗੀ ਕਰਦੇ ਨੇ। ਤੇ ਹੁਣ ਅਸੀਂ ਇਹਨਾਂ ਨੇ ਬਸ ਦਿਖਾਵਾ ਨਹੀਂ ਕਰਦੇ, ਇਹ ਅਸੀਂ ਉਹਨਾਂ ਤੋਂ ਚੋਰੀ ਕਰ ਰਹੇ ਹਾਂ ਜਿਹੜੀ ਗੱਲਬਾਤ ਕਰ। ਸ਼ੁਕਰੀਆ।
ਵਾਕਿਆ ਹੀ ਜਿੱਦਾਂ ਤਰਲੋਚਨ ਵੀਰ ਜੀ ਨੇ ਕਿਹਾ ਕਿ ਇਹਨਾਂ ਨੇ ਜ਼ਿਆਦਾ ਪ੍ਰਧਾਨ ਮੰਤਰੀ ਨਹੀਂ ਬਣਨਾ, ਮੁੱਖ ਮੰਤਰੀ ਨਹੀਂ ਬਣਨਾ, ਇਹ ਲੋਕ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕਰ ਇਹੀ ਅਰਦਾਸ ਕਰਦੇ ਆਉਂਦੇ ਨੇ ਵੀ ਸਾਡਾ ਜਿਹੜਾ ਭਾਰਤ ਮਹਾਨ ਹੱਸਦਾ ਬਸਦਾ ਰਵੇ। ਕੈਮਰਾਮੈਨ ਹਰਸ਼ ਦੇ ਨਾਲ ਜਗਦੀਸ਼।